ਹੁਣ ਅਸੀਂ ਇਹਨਾਂ ਨੂੰ ਪਿਆਜ਼ਾਂ ਨੂੰ ਵੀ ਸ਼ੈਲੋ ਫਰਾਈ ਕਰਦੇ ਹਾਂ। ਇਹਨਾਂ ਨੂੰ ਅਸੀਂ ਦੋ ਵਾਰੀ ਸ਼ੈਲੋ ਫਰਾਈ ਕਰਾਂਗੇ। ਕੁਛ ਪਿਆਜ਼ ਸਾਡੇ ਕੋਲ ਹਜੇ ਇੱਧਰ ਪਏ ਨੇਗੇ, ਕਿਉਂਕਿ ਫਿਰ ਜ਼ਿਆਦਾ ਤੇਲ ਦੀ ਮਾਤਰਾ ਅਸੀਂ ਨਹੀਂ ਪਾਈ। ਜੇ ਸਾਡੇ ਕੋਲ ਤੇਲ ਦੀ ਮਾਤਰਾ ਕੜਾਹੀ ਦੇ ਵਿੱਚ ਵੱਧ ਹੈ, ਫਿਰ ਇਹ ਇੱਕ ਵਾਰੀ 'ਚ ਹੀ ਹੋ ਜਾਂਦਾ ਸ਼ੈਲੋ ਫਰਾਈ। ਦੇਖੋ, ਸਾਡੇ ਪਿਆਜ਼ ਆ ਜਿਹੜੇ, ਅਸੀਂ ਇੰਨੇ ਕੁ ਬਰਾਊਨ ਕਰਨੇ ਇਹਨਾਂ ਨੂੰ। ਇਹ ਅਸੀਂ ਕੱਢ ਲਾਂਗੇ ਸ਼ੈਲੋ ਫਰਾਈ ਕਰਕੇ। ਜਿਹੜੇ ਸਾਡੇ ਰਹਿ ਗਏ ਪਿਆਜ਼ ਦੂਸਰੇ, ਇਹਨਾਂ ਨੂੰ ਅਸੀਂ ਵਿੱਚ ਪਾਵਾਂਗੇ। ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਵੀ ਅਸੀਂ ਇਹਦੇ ਵਿੱਚ ਪਾਵਾਂਗੇ, ਵਧੀਆ ਟੇਸਟ ਆਉਂਦਾ ਹਰੀਆਂ ਮਿਰਚਾਂ ਦਾ ਵੀ। ਇਹਨਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਸ਼ੈਲੋ ਫਰਾਈ ਕਰਕੇ ਨਾ ਕੱਢ ਲਾਂਗੇ। ਉਸ ਤੋਂ ਬਾਅਦ ਫਿਰ ਅਸੀਂ ਮਸਾਲਾ ਭੁੰਨਾਂਗੇ ਇਹਨਾਂ ਦਾ। ਪਹਿਲਾਂ ਅਸੀਂ ਜੀਰਾ ਪਾ ਲਿਆ ਇਹਦੇ ਵਿੱਚ।
ਇਹ ਜਿਹੜਾ ਪਾਣੀ ਸੀਗਾ, ਮਿਕਸੀ ਦੇ ਵਿੱਚ ਮਸਾਲਾ ਲੱਗਿਆ ਸੀ, ਉਹ ਵੀ ਅਸੀਂ ਵਿੱਚ ਹੀ ਪਾਤਾ ਧੋ ਕੇ। ਮਸਾਲਾ ਸਾਡਾ ਭੁੱਜ ਗਿਆ ਹੁਣ। ਹੁਣ ਅਸੀਂ ਇਹਦੇ ਵਿੱਚ ਲੂਣ, ਮਿਰਚ, ਹਲਦੀ ਅਤੇ ਸਾਡਾ ਘਰੇ ਬਣਾਇਆ ਹੋਇਆ ਨਾ ਗਰਮ ਮਸਾਲਾ, ਸਾਬਤਾ ਧਨੀਆ ਵਿੱਚ ਦਰੜ ਫੜ ਕਰਕੇ ਪਾਇਆ ਅਤੇ ਹੋਰ ਮਸਾਲੇ ਪਾਏ ਨੇ ਸਾਰੇ, ਉਹ ਅਸੀਂ ਇਹਦੇ ਵਿੱਚ ਪਾਏ ਆ। ਹੁਣ ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਮਲਾਈ ਪਾਵਾਂਗੇ। ਮਲਾਈ ਮਲਾਈ ਦੇ ਨਾਲ ਇਹਨਾਂ ਦਾ ਜਿਹੜਾ ਟੇਸਟ ਹੈ ਉਹ ਵਧੀਆ ਬਣਦਾ ਹੈਗਾ। ਰੰਗ ਵੀ ਕਲਰਫੁੱਲ ਬਣ ਜਾਂਦਾ ਮਲਾਈ ਪਾਉਣ ਨਾਲ ਅਤੇ ਇਹਦਾ ਜਿਹੜਾ ਟੇਸਟ ਉਹ ਵੀ ਕਰੀਮੀ ਬਣ ਜਾਂਦਾ ਵਧੀਆ। ਥੋੜ੍ਹੀ ਦੇਰ ਹੁਣ ਅਸੀਂ ਮਸਾਲੇ ਨੂੰ ਢੱਕ ਕੇ ਪਕਾਵਾਂਗੇ। ਲਓ ਜੀ, ਮਸਾਲਾ ਸਾਡਾ ਹੁਣ ਭੁੱਜ ਚੁੱਕਿਆ ਹੈਗਾ। ਹੁਣ ਅਸੀਂ ਇਹਨਾਂ ਦੇ ਵਿੱਚ ਪਿਆਜ਼ ਜਿਹੜੇ ਅਸੀਂ ਫਰਾਈ ਕਰੇ ਸੀ, ਇਹ ਪਾਵਾਂਗੇ। ਲਓ ਜੀ, ਸਾਡੀ ਪਿਆਜ਼ ਦੀ ਸਬਜ਼ੀ ਹੈ। ਇਹਦੇ ਵਿੱਚ ਅਸੀਂ ਪਿਆਜ਼ ਪਾ ਤੇ ਥੋੜ੍ਹੀ ਦੇਰ ਇਹਨੂੰ ਬਸ ਅਸੀਂ ਦੋ ਤਿੰਨ ਮਿੰਟ ਨਾ ਢੱਕ ਕੇ ਪਕਾਵਾਂਗੇ ਅਤੇ ਉਸ ਤੋਂ ਬਾਅਦ ਇਹ ਲਓ ਜੀ, ਸਾਡੀ ਪਿਆਜ਼ਾਂ ਦੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੈ। ਨਾ ਹੀ ਬਹੁਤੀ ਇਹ ਓਇਲੀ ਬਣਦੀ ਹੈ ਅਤੇ ਬਹੁਤ ਹੀ ਟੇਸਟੀ ਅਤੇ ਯਮੀ ਲੱਗਦੀ ਹੈ।